ਮੇਰਾ ਸਾਰਾ ਝੋਨਾ ਗਲ ਗਿਆ, ਸਾਰਾ ਝੋਨਾ ਡਿੱਗ ਪਿਆ ਮੇਰਾ, ਇਹ ਸਾਰਾ ਖਰਾਬ ਹੋ ਗਿਆ ਕੋਈ ਜਿੰਨਾ ਹੈਗਾ। ਸਾਡੇ ਤੇ ਉਧਰ ਵੀ ਪਾਣੀ, ਇੱਧਰ ਵੀ ਜਿਹੜਾ ਹੈਗਾ ਉਹ ਵੀ ਨੁਕਸਾਨ ਹੋ ਗਿਆ ਸਾਰੇ, ਆ ਸਾਰਾ ਗਲਕਦਾ ਜਾਂਦਾ ਥੱਲੇ। ਆਵੇ ਸਾਰਾ ਹੀ ਗਲ ਗਿਆ। ਥੱਲੇ ਪਾਣੀ, ਇਹਦੇ ਵਿੱਚ ਪਾਣੀ ਉਤੋਂ ਓਨਾ ਹੀ ਖਲੋ ਜਾਂਦਾ।
ਸੇਮ ਦਾ ਪਾਣੀ ਸਾਰਾ ਹੀ।
ਮੇਰਾ ਨਾਮ ਭਗਵਾਨ ਸਿੰਘ ਜੀ, ਰਾਮ ਸਿੰਘ ਵਾਲਾ। ਸਰ, ਹੋਣਾ ਕੀ ਵੀ ਪਹਿਲਾਂ ਤੇ ਇੱਧਰ ਪਾਣੀ ਆਇਆ ਤੇ ਇੱਧਰ ਰੇਤ ਪੈ ਗਈ ਆ ਸਾਰੇ ਥਾਂ 3.5 ਕਿੱਲਿਆਂ ਤੇ। ਜਿਹੜਾ ਆਹ ਬਚਿਆ ਹੈ ਤੇ ਇਹ ਸਾਰਾ ਹੀ ਕੱਲ੍ਹ ਜਿਹੜਾ ਪਾਣੀ ਆਇਆ ਤੇ ਇੱਥੋਂ ਅੱਜ ਇੱਥੇ ਤੁਸੀਂ ਖੜੇ ਜੇ ਦੀ ਪਾਣੀ ਵਗਦਾ ਰਿਹਾ, ਇੰਨੀ ਸੇਮ ਹੀ ਇੱਧਰ, ਇੱਧਰ ਤਾਂ ਚੜ੍ਹਦਾ ਰਿਹਾ। ਤੇ ਹੁਣ ਆਹ ਵਾ ਵਗੀ ਆ, ਜਦੋਂ ਸਾਰਾ ਝੋਨਾ ਡਿੱਗ ਪਿਆ, ਸਾਰਾ ਹੀ ਗਲਣਾ ਸ਼ੁਰੂ ਹੋ ਗਿਆ, ਥੱਲੇ ਪਾਣੀ ਆਵੇ ਸਾਰਾ, ਵੇਖੋ, ਆਹ ਵੇਖੋ, ਸਾਰਾ ਹੀ ਪਾਣੀ ਖੜਾ ਇਹਦੇ ਵਿੱਚ।
ਸਾਰਾ ਬਰਾਬਰ ਹੀ ਹੋਇਆ ਪਿਆ।
ਸਾਰਾ ਕੰਮ ਆਵੇ, ਸਾਰਾ ਹੀ ਗਲਦਾ ਜਾਂਦਾ। ਐਂ ਤੇ ਜਿਹੜਾ ਕੋਈ ਬਚਿਆ ਕਿੱਲਾ, ਉਹ ਵੀ ਖਤਮ ਹੋ ਗਿਆ। ਤੇ ਸਾਡਾ ਥਾਂ ਇੱਥੇ 2 ਕਿੱਲੇ, 2 ਕਿੱਲੇ ਤੇ ਉਹ ਹੀ ਆਵੇ ਡਿੱਗਾ ਪਿਆ ਸਾਰਾ ਹੀ, ਵੇਚ ਗਿਆ, ਸਾਰਾ ਹੀ ਨੁਕਸਾਨ ਹੋ ਗਿਆ ਸਾਡਾ, ਇਹੋ ਬਚਿਆ। ਇਹ ਵੀ ਸਾਡਾ ਖਤਮ ਹੋ ਗਿਆ ਤੇ ਸਾਡਾ ਤੇ ਨਾ ਉਧਰ ਰਿਹਾ ਨਾ ਇੱਧਰ ਰਿਹਾ, ਉਧਰ ਰੇਤ ਪੈ ਗਈ, ਇੱਧਰੋਂ ਝੋਨਾ ਗਲ ਗਿਆ ਸਾਰਾ ਹੀ। ਅਸੀਂ ਤੇ ਹੱਥ ਜੋੜ ਕੇ ਤੇ ਬਾਹਰ ਵਾਲਿਆਂ ਵੀਰਾਂ ਨੂੰ, NRI ਵੀਰਾਂ ਨੂੰ ਬੇਨਤੀ ਕਰਦੇ ਆਂ ਵੀ ਸੰਗਤ ਨੂੰ ਜਾਂ ਵੀਰ ਸੰਸਥਾ ਵਾਲੇ ਵੀ ਸਾਡੀ ਕੋਈ ਬਾਂਹ ਫੜੋ, ਸਾਡਾ ਤੇ ਇੱਧਰ ਵੀ ਨੁਕਸਾਨ ਹੋ ਗਿਆ ਸਾਰਾ ਹੀ।
ਕਿੰਨੀ ਕੁ ਆਸ ਸੀ ਇਹ ਝੋਨੇ ਦੀ?
ਆਸ ਸਾਰੇ 2 ਕਿੱਲੇ ਥਾਂ ਹੈ, 2 ਕਿੱਲਿਆਂ ਦਾ ਤੁਸੀਂ ਹਿਸਾਬ ਨਾਲ ਲਾ ਲਓ, 1.5, 1.75 ਲੱਖ ਦਾ ਹੈਗਾ। ਤੇ ਉਹ ਵੀ ਸਾਡਾ ਤੇ ਉਧਰ ਪਹਿਲਾਂ 3.5 ਕਿੱਲੇ ਚਾਰ ਮਰਿਆ ਤੇ ਜਿਹੜਾ ਰਹਿੰਦਾ ਸੀ ਤੇ ਉਹ ਵੀ ਖਤਮ ਹੋ ਗਿਆ ਇੱਧਰ। ਤੇ ਅਸੀਂ ਤੇ ਹੱਥ ਜੋੜ ਕੇ ਉਹ ਬੇਨਤੀ ਕਰਦੇ ਹਾਂ, ਜਾਂ ਕੋਈ ਭਰਾ ਸਾਡੀ ਬਾਂਹ ਫੜਨ ਵਾਲਾ ਹੋਵੇ ਤੇ ਇਹਦੇ ਵਿੱਚ ਫੜ ਸਕਦਾ। ਨੰਬਰ 76579 ਤੇ 51632, 76579 ਤੇ 51632, ਜਾਂ ਕਿਸੇ ਨੇ ਭਰਾ ਨੇ ਕੋਈ ਕਰਨਾ ਹੋਵੇ, ਸੰਪਰਕ ਕਰਨਾ ਹੋਵੇ ਤੇ ਨੰਬਰ ਬੋਲਤਾ। ਤੇ ਅਸੀਂ ਤੇ ਸਾਰੀ ਸੰਗਤ ਨੂੰ ਹੀ ਹੱਥ ਜੋੜ ਕੇ ਕਰਦੇ ਹਾਂ ਬੇਨਤੀ ਵੀ ਸਾਡੀ ਕੋਈ ਨਾ ਕੋਈ ਬਾਂਹ ਫੜੇ, NRI ਵੀਰ ਜਾਂ ਬਾਹਰ ਵਾਲਾ ਜਾਂ ਸੰਸਥਾ ਵਾਲਾ। ਆ ਸਾਡਾ ਫਸਲ ਵੇਖ ਲਓ ਜਿਹੜੀ ਹੈਗੀ, ਹੈਗੀ ਵੀ ਗਲ ਗਈ, ਕੋਠੇ ਤੁਹਾਨੂੰ ਉਹ ਸਾਹਮਣੇ ਆ, ਕੋਠੇ ਵੀ ਗਲ ਗਏ। ਐ ਦੀ ਪਾਣੀ ਤਾਂ 4 ਫੁੱਟ ਇੱਥੋਂ ਰੇਹ 'ਚ ਪਾਣੀ ਸੀ ਥੱਲਿਓਂ, ਇੱਥੋਂ ਤਾਂ ਜਿਹੜਾ 5 ਫੁੱਟ ਜਿਹੜਾ ਚੜ੍ਹਦਾ ਰੇਂਜ ਦਾ।
ਤੇ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਹੋਰ?
ਖਤਮ ਹੈ ਜਿਹੜਾ ਇਹੋ ਹੀ ਹੈਗਾ ਖਤਮ, ਉਧਰ ਰੇਤ ਪੈ ਗਈ ਤੇ ਇੱਧਰ ਆ ਝੋਨਾ ਡਿੱਗ ਪਿਆ, ਖਤਮ ਕੰਮ, ਕੋਈ ਸਾਧਨ ਹੀ ਕੋਈ ਨਹੀਂ ਹੈਗਾ। ਘਰੇ ਵਿਹਲੇ ਸਾਰੀ ਦਿਹਾੜੀ ਵੱਜਦੇ ਫਿਰਦੇ ਆ, ਨਾ ਕੋਈ ਕੰਮ ਨਾ ਕੋਈ ਧੰਦਾ। ਅਸੀਂ ਤੇ ਇਹੋ ਕਿਸੇ ਨੂੰ ਬੇਨਤੀ ਕਰਦੇ ਹਾਂ ਭਰਾ ਨੂੰ ਵੀ ਜਾਂ ਕਿਤੇ ਕੰਮ ਹੋਵੇ ਤੇ ਕੋਈ ਸਾਨੂੰ ਦੱਸ ਸਕਦਾ। ਤੇ ਸਾਡੇ ਤੇ ਕੰਮ ਹੀ ਜਿਹੜਾ ਕੁੜੀ ਆ ਕੋਈ ਸਾਰਾ ਖਤਮ ਹੋ ਗਿਆ ਤੇ ਇੰਨਾ ਹੈਗਾ ਨੁਕਸਾਨ ਸਾਡਾ ਤੇ 2 ਲੱਖ ਦਾ ਇੱਧਰ ਹੋ ਗਿਆ, 3, 2.5, 2.5 ਲੱਖ ਦਾ, 3 ਦਾ ਉਧਰ ਹੀ ਉਹ ਖਤਮ ਹੋ ਗਿਆ। ਰੇਤ ਪੈ ਗਈ, ਉਲਟੀ ਪੈੜੀ ਬਾਕੀ ਢਾਹ ਲੱਗ ਗਈ, ਤੁਹਾਨੂੰ ਕੰਧ ਵੀ ਅੱਗੇ ਵਿਖਾ ਗਏ, ਜਿਹੜਾ ਸਾਰਾ ਕੁਝ ਨੁਕਸਾਨ ਸਾਡੇ ਤੇ ਜਿੰਨਾ ਹੈਗਾ ਸਾਡੇ ਤੇ ਖਤਮ ਕੰਮ ਹੋ ਗਿਆ।